ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਬਿੱਟੂ ਸਿੰਘ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਠੀਕ ਆ। ਪਹਿਲੀ ਕੱਟੀ ਜਾਣਕਾਰੀ ਦਿਓ ਵੀ ਕਿੰਨੇ ਟਾਈਮ ਦੀ ਆਪਣੀ ਕੱਟੀ ਹੈ?
ਇਹ 20 ਮਹੀਨਿਆਂ ਦੀ ਹੈ ਜੀ।
20 ਮਹੀਨੇ ਦੀ ਆ। ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਇਹਦਾ 35,000।
ਰੇਟ 35,000। ਥਣ ਚਾਰ ਹੀ ਹੈ?
ਚਾਰੇ ਥਣ ਸਾਫ।
ਵਿਖਾਓ। ਥਣ ਦਿਖਾ ਦਿਓ। ਮਾੜੀ ਪੂਛ ਫੜ ਲਓ, ਮਾਰੋ ਨਾ, ਕੋਈ ਗੱਲ ਨਹੀਂ, ਬਸ ਰੋਕ ਲਾ ਬਸ ਜਿੱਥੇ ਰੋਕਣਾ। ਲੋ ਜੀ, ਇੱਥੇ ਮੂੰਹ ਘੇਰਿਆ ਹੋਰ ਮੜਿਆ। ਲੋ ਜੀ, ਥਣ ਤੁਹਾਨੂੰ ਬਹੁਤ ਮੋਟਾ ਲੱਗਿਆ ਵਾ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ। ਲੋ ਜੀ।
ਤੋਰਨੀ ਹੈ?
ਹਾਂਜੀ ਹਾਂਜੀ, ਤੋਰ ਕੇ ਗੇੜਾ ਦਵਾ ਦਿਓ ਬਸ ਬਾਹਰ ਨਾ। ਲੋ ਜੀ, ਚੈੱਕ ਕਰ ਸਕਦੇ ਹੋ, ਪਤਲੇ ਪਿੰਡੇ ਚ ਆ ਭਰਾ, ਸਿੰਗੀ ਸੁੰਗੀ ਫੇਸ। ਲਿਓ ਜੀ, ਤੋਰ ਦੋ ਤੋਰ ਦੋ। ਲੋ ਜੀ।
ਖੜਾ ਵੀਰਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਨ ਦੇ ਬਸ, ਲੈ ਚੱਲ ਲੈ ਚੱਲ ਬਸ, ਤੋਰਾ ਤਾਰਾ ਦਿਖਾਉਣਾ ਬਸ, ਬੰਨ ਦੇ ਨੂੰ ਵੀਰੇ। ਲੋ ਜੀ, ਚੈੱਕ ਕਰ ਸਕਦੇ ਭਰਾ, ਦੂਜੀ ਵੀ ਖੁੱਲ ਗਈ। ਹਾਂਜੀ ਬਈ, ਦੂਜੀ ਕੱਟੀ ਦੀ ਜਾਣਕਾਰੀ ਦਿਓ। ਆਹ ਕੱਟੀ ਦੀ ਜਾਣਕਾਰੀ ਦੇ ਦਿਓ, ਕਿੰਨੇ ਟਾਈਮ ਦੀ ਹੈ?
15 ਮਹੀਨਿਆਂ ਦੀ ਹੈ ਜੀ।
15 ਮਹੀਨੇ ਦੀ ਹੈ। ਇਹ ਥਣ ਦਿਖਾ ਦਿਓ, ਚਾਰ ਹੀ ਥਣ ਆ ਮੋਟਾ ਮੋਟਾ।
ਚਾਰੇ ਸਾਫ।
ਠੀਕ ਹੈ ਜੀ। ਤੇ ਫੇਸ ਦਿਖਾ ਦਿਓ ਮਾੜਾ ਇਧਰ ਨੂੰ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ 25,000।
ਇਹਦਾ 25,000?
ਹਾਂਜੀ।
ਠੀਕ ਆ, ਤੋਰ ਦੋ ਇਹਨੂੰ ਵੀ ਲੰਮੀ। ਲਓ ਜੀ, ਤੋਰਾ ਤਾਰਾ ਪਤਲੇ ਪਿੰਡੇ ਚ ਆ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ, ਠੀਕ ਹੈ ਜੀ, ਦੋਨੇ ਸੇਲ ਆ। ਜੇ ਕਿਸੇ ਨੇ, ਠੀਕ ਹੈ ਜੀ, ਠੀਕ ਆ।
ਬੰਦ ਆ?
ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਸਕਰੀਨ ਤੇ ਚੱਲਦਾ ਭਰਾ, ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.